ਮੈਂ ਵੀ ਲੱਗਦਾ ਆਪਣੇ ਤੋਂ ਬਹੁਤ ਦੂਰ ਆ ਗਏ। ਤੇ ਬਾਕੀ ਜਿਹੜੇ ਵਿਚਾਰੇ ਇੱਥੇ ਕੰਮਾਂ ਕਾਰਾਂ ਲਈ ਆਏ ਆ ਨਾ ਆਪਣੇ, ਤਾਂ ਬੜਾ ਮੁਸ਼ਕਲ ਹੁੰਦਾ ਹੋਣਾ ਉਹਨਾਂ ਨੂੰ ਇੱਥੇ ਸਰਵਾਈਵ ਕਰਨਾ, ਹਨਾ।
ਅੱਛਾ। ਅਮਨ, ਦੱਸੋ ਕੁਝ ਇਹਦੇ ਬਾਰੇ।
ਸਪੀਚਲੈਸ।
ਸਪੀਚਲੈਸ।
ਹਾਂ, ਕਿੱਥੇ ਘੁੰਮ ਰਿਹਾ ਸੀ, ਸਮਝ ਤੋਂ ਬਾਹਰ ਹੋ ਗਿਆ।
ਸਕਾਈ ਡਰਾਈਵ ਹੋਟਲ ਹੈ ਇੱਥੇ ਨਾਲ ਹੀ ਉਹ ਸੀਗਾ ਤੇ ਸਾਰੇ ਮਤਲਬ ਇੱਥੇ ਜ਼ਿਆਦਾਤਰ ਟੂਰਿਸਟ ਹੀ ਇੱਥੇ ਆਉਂਦੇ ਨੇ ਔਰ ਜ਼ਿਆਦਾਤਰ ਇੱਥੇ ਹੋਟਲਸ ਵਗੈਰਾ ਇਸੀ ਜਗ੍ਹਾ ਨੇ, ਨੇੜੇ ਨੇੜੇ ਹੋਟਲਸ ਨੇ ਨਾ ਏਅਰਪੋਰਟ ਆਪਣਾ ਰੇਲਵੇ ਸਟੇਸ਼ਨ ਦੇ ਨਾਲ ਹੀ।
ਹਾਂ, ਬਿਲਕੁਲ ਪਹਾੜਾਂ ਦੇ ਵਿੱਚ ਆ। ਹੂੰ ਹੂੰ ਕਿੰਨਾ ਸੋਹਣਾ ਦੇਖੋ। ਅਸੀਂ ਥੋੜਾ ਅੱਗੇ ਆਏ ਸੀ ਇਸ ਤੋਂ।
Schützenbach.
ਆ ਦੇਖੋ।
ਚਲੋ ਜੀ, ਆਪਾਂ ਆਹ ਜਗ੍ਹਾ 'ਤੇ ਪਹੁੰਚ ਗਏ ਹਾਂ। ਨਾਮ ਮੈਨੂੰ ਵੀ ਲੈਣਾ ਨਹੀਂ ਆਉਂਦਾ ਹੈਗਾ ਕਿਉਂਕਿ ਨਾਮ ਹੀ ਕੁਛ ਅਜੀਬ ਜਿਹੀ ਤਰ੍ਹਾਂ ਦੇ ਨਾਮ ਨੇ। ਤੇ ਆਹ ਹੈ ਇੱਧਰ ਦੀ ਬਿਊਟੀ ਤੇ ਆਹ ਇੱਧਰ ਝਰਨਾ ਤੇ ਕਿੰਨਾ ਸੋਹਣਾ ਵਿਊ ਆ ਰਿਹਾ। ਤੇ ਇੱਧਰ ਤੇ ਅਮਨ ਕਹਿੰਦੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਮੈਂ
ਉਹ ਐਂ ਲੱਗ ਰਿਹਾ ਵੀ ਪਿੰਡੋਂ ਚੱਕ ਕੇ ਰੱਬ ਨੇ ਉਰੇ ਮਾਰਿਆ।
ਹਾਂ, ਕੁਝ ਸਮਝ ਨਹੀਂ ਆ ਰਿਹਾ ਹੈਗਾ।
ਉਹ ਦੇਖੋ ਤੇ ਬਰਫ਼ ਪਈ ਹੋਈ ਕਿੰਨੀ ਸੋਹਣੀ, ਚਿੱਟਾ ਚਿੱਟਾ ਹੋਇਆ ਪਿਆ ਸਾਰਾ, ਹਨਾ।
ਉਹ ਸਾਹਮਣੇ ਦੇਖੋ ਬਰਫ਼ ਪਈ ਹੋਈ ਹੈ, ਤੁਹਾਨੂੰ ਮੈਂ ਕਲੋਜ਼ ਕਰਕੇ ਦਿਖਾਉਣਾ। ਆਹ ਦੇਖੋ, ਇਹ ਮੌਸਮ ਇੰਨਾ ਕੁ ਜ਼ਿਆਦਾ ਵਧੀਆ ਹੈ ਕਿ ਸਪੀਚਲੈਸ ਹੈ।
ਕੀ ਹੋਇਆ ਬੱਚੇ ਦੇ ਅੰਦਰ? ਆਪਾਂ ਚੱਲਦੇ ਹਾਂ ਉੱਪਰ, ਉਹ ਦੇਖੋ ਸਾਰੇ।
ਆਹ ਦੇਖੋ ਇੱਧਰ ਇਹ ਪਾਣੀ ਚੋਂ ਪਾਣੀ ਨਿਕਲ ਰਿਹਾ, ਇਹ ਸ਼ਾਇਦ ਪੀਣ ਵਾਲਾ ਪਾਣੀ ਹੈ ਅਮਨ, ਇਹ ਪੀ ਸਕਦੇ ਹਾਂ।
ਪੀਤਾ ਸੀ ਉਹਨਾਂ ਨੇ, ਪੀਤਾ ਸੀ।
ਹੈਂ, ਪੀਤਾ ਸੀ
ਹਾਂ, ਇੱਕ ਪੀ ਕੇ ਗਿਆ ਸੀ
ਕੌਣ?
ਕੋਈ, ਪੀ ਰਿਹਾ ਸੀ ਇੱਥੇ ਕੋਈ।
ਓਕੇ।
ਹਾਂ, ਉਹ ਪੀ ਵੀ ਗੋਰਾ ਹੋਇਆ ਸੀ ਕੋਈ, ਉਹ ਨਹੀਂ ਪੀ ਰਿਹਾ ਸੀ ਸਾਡੇ ਵਰਗਾ। ਆ ਕਿੰਨਾ ਸੋਹਣਾ ਦੇਖਿਓ ਆਹ ਬਣਿਆ ਹੋਇਆ।
ਹਾਂ,
ਸਵਿਟਜ਼ਰਲੈਂਡ ਦੀ ਵਾਦੀਆਂ ਦੇ ਨਜ਼ਾਰੇ ਲੈ ਰਹੇ ਆਪਾਂ।
ਹਾਂ, ਇੱਥੇ ਇੱਕ ਮਿੰਟ ਆ ਦੇਖੋ ਅਮਨ, ਇੱਥੇ ਆ ਜਗ੍ਹਾ ਘੁੰਮਣ ਵਾਲੀਆਂ ਨੇ ਸਾਰੀਆਂ। ਆਹ ਜਗ੍ਹਾ ਘੁੰਮਣ ਵਾਲੀ ਨੇ ਸਾਰੀਆਂ। 30 ਮਿੰਟ ਦਾ ਆ ਜਿਹੜੀ ਚੀਜ਼ ਹੈ, ਇੱਥੇ ਵੀ ਆਪਾਂ ਜਾਣਾ ਸੀਗਾ। ਤੇ ਇੱਕ ਆਹ ਜਗ੍ਹਾ ਆ, ਇਹ ਵੀ ਬਹੁਤ ਵਧੀਆ ਆ, ਆਹ ਵੀ ਬਹੁਤ ਵਧੀਆ। ਇੱਕ 2 ਘੰਟੇ 40 ਮਿੰਟਾਂ ਦਾ ਸਫ਼ਰ ਹੈ ਇੱਥੋਂ। ਤੇ ਆਪਾਂ ਫਿਲਹਾਲ ਇੱਥੇ ਆਏ ਹੋਏ ਆ ਵੀ ਚਲੋ ਆਪਾਂ ਨੇੜੇ ਨੇੜੇ ਜਿੱਥੇ ਵੀ ਜਾ ਸਕੀਏ। ਇਹਦੇ ਵਾਸਤੇ ਆਪਾਂ ਨੂੰ ਘੱਟੋ ਘੱਟ 3-4 ਦਿਨ ਚਾਹੀਦੇ ਨੇ ਆਪਾਂ ਨੂੰ ਪੂਰਾ ਐਕਸਪਲੋਰ ਕਰਨ ਵਾਸਤੇ, ਬਟ ਸਾਡੇ ਕੋਲ ਟਾਈਮ ਘੱਟ ਹੈ, ਇਸ ਕਰਕੇ ਆਪਾਂ ਜਿੰਨਾ ਕੁ ਹੋ ਸਕਿਆ ਉਨਾ ਕੁ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ, ਸਾਰਾ ਪਾਣੀ ਉਹ ਉੱਪਰੋਂ ਆ ਰਿਹਾ ਤੇ ਇੱਧਰ ਆਹ ਨਦੀ ਦਿਖ ਰਿਹਾ। ਐਂ ਲੱਗ ਰਿਹਾ ਜਿਵੇਂ ਆਪਾਂ ਨਾ ਸੁਪਨੇ 'ਚ ਆਏ ਹੋਏ ਆ ਇਸ ਜਗ੍ਹਾ ਤੇ ਨਾ। ਇਹ ਦੇਖੋ, ਆਹ ਦੇਖੋ, ਜਾ ਰਹੀ ਹੈ। ਚੜ੍ਹਨਾ ਇਹਦੇ ਉੱਪਰ? ਕੁਛ ਨਹੀਂ ਹੁੰਦਾ, ਦੇਖ ਆਵਾਂਗੇ। ਇਹਨੂੰ ਉਹ ਪਹਾੜ ਤੇ ਲੈ ਕੇ ਜਾਊਗਾ, ਉਹ ਉੱਪਰ। ਆ ਜਾਓ। ਉਹ ਦੇਖੋ ਇੱਕ ਪੈਰਾਸ਼ੂਟ। ਮੇਰੇ ਖਿਆਲ ਗਲਾਈਡਰਿੰਗ ਹੁੰਦੀ ਹੈ ਇੱਥੇ। ਇੱਥੋਂ ਲੈ ਕੇ ਜਾਂਦੇ ਨੇ ਉੱਪਰ, ਉਸ ਤੋਂ ਬਾਅਦ ਇਹੀ ਜਗ੍ਹਾ ਛੱਡ ਦਿੰਦੇ ਥੱਲੇ। ਸ਼ਾਇਦ ਉਹੀ ਚੀਜ਼ ਹੈ ਅਮਨ। ਇਹ ਮਤਲਬ ਉਹੀ ਚੀਜ਼ ਹੈ, ਇੱਥੋਂ ਚੱਕ ਕੇ ਨਾ ਲੈ ਕੇ ਜਾਂਦੇ ਉੱਪਰ, ਉੱਪਰੋਂ ਫਿਰ ਆ ਗਲਾਈਡਰ ਦੇ ਹਿਸਾਬ ਨਾਲ ਮੇਰੇ ਖਿਆਲ ਥੱਲੇ ਲੈ ਕੇ ਆਉਂਦੇ ਨੇ।
ਹਾਂ, ਬਸ ਮੈਂ ਤੇ ਗਿਆ ਹੋਏਗਾ।
ਹਾਂ ਹਾਂ, ਐਡਵੈਂਚਰ ਵਾਸਤੇ ਜਗ੍ਹਾ ਇਹ। ਤੇ ਆ ਦੇਖੋ, ਹੁਣ ਦੇਖਦੇ ਕਿੱਧਰ ਉਤਰਦਾ ਹੈ।
ਜਿਹੜੇ ਖਤਰੋਂ ਕੇ ਖਿਲਾੜੀ ਨਹੀਂ ਹੈਗੇ ਜਿੱਦਾਂ, ਉਹ ਕਰ ਸਕਦੇ ਨੇ ਖਤਰੋਂ ਕੇ ਖਿਲਾੜੀ ਨੇ।
ਹਾਂ, ਉਹ ਦੇਖ ਕਿੱਧਰ, ਐ ਨਹੀਂ ਪਤਾ ਇਹਦੇ ਦਰਖਤਾਂ 'ਚ ਫਸ ਜੇ।
ਆਪਣੇ ਤਾਂ ਉਹੀ ਇਹੀ ਆ ਗਿਆ ਉਹਦਾ ਗਿਆ ਉੱਪਰ ਵੀ।
ਇਹ ਬੜਾ ਮਜ਼ਾ ਆਉਂਦਾ ਹੋਊਗਾ ਯਾਰ ਇੱਥੇ ਨਾ। ਦੇਖੀਏ ਕਿੱਥੇ ਉਤਰੂਗਾ ਜਾ ਕੇ।
ਆਇਓ ਤੇ ਜਿੱਦਾਂ ਉਹ
ਇੱਕ ਉਹ ਆ ਗਿਆ ਦੇਖੋ ਉੱਤੋਂ। ਇਹ ਸਾਰੇ ਇੱਥੋਂ ਹੀ ਆ ਰਹੇ ਨੇ।
ਸਾਰੇ ਜਾ
ਹਾਂ ਹਾਂ,
ਇਹ।
ਇਹਦੇ ਵਾਸਤੇ ਪ੍ਰੈਕਟਿਸ ਚਾਹੀਦੀ ਹੈ, ਆਮ ਬੰਦਾ ਨਹੀਂ ਕਰ ਸਕਦਾ ਇਹ ਚੀਜ਼ਾਂ। ਇਹ ਉਹ ਉਤਰ ਗਿਆ।
ਤੇ ਤਰ੍ਹਾਂ ਥੱਲੇ ਲੱਤ ਨਹੀਂ ਵੱਜੀ ਉਹਦਾ?
ਨਹੀਂ ਨਹੀਂ, ਪੈਰ ਲੱਗ ਜਾਂਦਾ ਥੱਲੇ। ਲਓ ਜੀ, ਇੱਕ ਤਾਂ ਉਤਰ ਗਿਆ, ਦੂਜਾ ਵੀ ਉਤਰਨ ਲੱਗ ਰਿਹਾ, ਉਹ ਦੇਖੋ।
ਓਕੇ, ਹਾਂ।
ਵਾਓ, ਕਿੰਨਾ ਮਜ਼ਾ ਆਉਂਦਾ ਹੋਊਗਾ ਅਮਨ, ਹੈਂ?
ਮੈਨੂੰ ਡਰ ਲੱਗ।
ਚੱਲ ਇੱਧਰ ਆ ਜਾ, ਆਪਾਂ ਉੱਧਰ ਚੱਲਦੇ ਹਾਂ ਅੱਗੇ।
ਉਧਰ ਅੱਗੇ ਕੁਛ ਨਹੀਂ ਹੈਗਾ।
ਆ ਜਾ, ਇੱਕ ਮਿੰਟ ਆ ਤਾਂ ਜਾ,
ਹੈ?
ਆ ਦੇਖ ਕੇ ਆਉਂਦੇ ਆ। ਤੇ ਪਾਣੀ ਦੀ ਆਵਾਜ਼ ਇੰਨੀ ਆ, ਪੁੱਛੋ ਨਾ।
ਮੈਨੂੰ ਲੱਗਾ ਪਹਿਲਾਂ ਉਹ ਝਰਨੇ ਦੀ ਆਵਾਜ਼ ਆਉਂਦੀ। ਉਹ ਤਾਂ ਇੱਥੇ ਤਾਂ ਇਦਾਂ ਹੀ ਸੁੰਨਸਰਾਂ ਜੀ ਆ, ਮੈਂ ਨੀ ਜਾਣਾ।
ਕੋਈ ਗੱਲ ਨਹੀਂ
ਨਹੀਂ ਨਹੀਂ,
ਦਾ, ਇਹਦੇ ਬਾਰੇ ਪੂਰਾ ਦੱਸਿਆ ਹੋਇਆ ਇੱਥੇ।
ਆਹ ਦੇਖੋ, ਹਾਂ ਹਾਂ, ਦੇਖਿਆ ਤਾਂ।
ਸਟੈਚਲਬਰਗ। ਇੰਨਾ ਕੁਝ ਦੇਖ ਕੇ ਨਾ ਕੁਝ ਬੋਲਣ ਨੂੰ ਦਿਲ ਹੀ ਨਹੀਂ ਕਰ ਰਿਹਾ, ਬਸ ਐਂ ਲੱਗ ਰਿਹਾ ਵੀ ਇਹਨੂੰ ਦੇਖੀ ਜਾਈਏ, ਬਸ ਦੇਖੀ ਜਾਈਏ।
ਸੀਨਰੀ ਐ ਸਮਝ ਤੋਂ ਬਾਹਰ ਕਿੱਦਾਂ ਹਨਾ।
ਹਾਂ, ਵੀ ਤੁਸੀਂ ਵੀ ਇੰਜੋਏ ਕਰੋ ਬਸ ਇਹ ਚੀਜ਼ਾਂ ਦੇਖ ਦੇਖ ਕੇ ਨਾ, ਜਾਂ ਫੀਲ ਕਰੋ ਹਨਾ ਵੀ ਜੇ ਆਪਾਂ ਵੀ ਇੱਥੇ ਹੋਈਏ।
ਆ ਦੇਖੋ, ਕਿੱਥੋਂ ਤੱਕ ਉੱਪਰ ਤੱਕ ਘਰ ਨੇ, ਉਹ ਦੇਖੋ ਉੱਪਰ ਤੱਕ।
ਹਾਂ, ਤੇ ਬੜਾ ਵਧੀਆ ਲੱਗ ਰਿਹਾ, ਕੁਝ ਸ਼ਬਦ ਹੀ ਨਹੀਂ ਹੈਗੇ ਆਪਾਂ ਇਹਦੇ ਬਾਰੇ ਕੀ ਦੱਸੀਏ ਨਾ ਇਹਨਾਂ ਬਾਰੇ। ਘੁੰਮ ਘੰਮ ਕੇ ਅਸੀਂ ਆਪਣੇ ਡੈਸਟੀਨੇਸ਼ਨ ਤੇ ਦੁਬਾਰਾ ਆ ਗਏ ਹਾਂ। ਹੁਣ ਆਪਾਂ ਇੱਥੋਂ ਥੋੜ੍ਹਾ ਬਹੁਤਾ ਘੁੰਮ ਕੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਇੰਟਰਲੇਕਨ, ਤੇ ਕਿਉਂਕਿ ਇੰਡੀਅਨ ਫੂਡ ਜਿਹੜਾ ਵੀ ਹੈਗਾ ਉਹ ਸਭ ਇੰਟਰਲੇਕਨ 'ਚ ਹੀ ਮਿਲਦਾ। ਇੱਥੇ ਕੋਈ ਇੰਡੀਅਨ ਫੂਡ ਨਹੀਂ ਹੈਗਾ, ਓਨਲੀ ਸਵਿਸ ਫੂਡ ਹੈ, ਔਰ ਆਪਾਂ ਖਾਂਦੇ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ। ਵੇਟ, ਤੇ ਬੜਾ ਦੇਖ ਕੇ ਚੱਲਣਾ ਪੈਂਦਾ ਇੱਥੇ ਨਾ ਰਸਤੇ ਨੂੰ, ਇੱਕ ਸਾਈਡ ਹੀ ਆਪਾਂ ਜਾ ਸਕਦੇ ਹਾਂ। ਤੇ ਉਹ ਸਾਹਮਣੇ ਰੇਲਵੇ ਸਟੇਸ਼ਨ ਹੈ। ਥੋੜ੍ਹਾ ਜਿਹਾ ਆਪਾਂ ਅੱਗੇ ਜਾ ਕੇ ਆਈਏ।
ਆਪਾਂ ਇੱਧਰ ਆਏ ਨਾ। ਨਹੀਂ, ਆਪਣਾ ਖਾਈਏ, ਭੁੱਖ ਲੱਗੀ ਬਸ।
ਲਓ ਜੀ, ਅਮਨ ਲੱਗੀ ਭੁੱਖ। ਅਮਨ ਕਹਿੰਦੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਲੱਗਿਆ, ਤੇ ਪਤਾ ਨਹੀਂ ਕਿਉਂ।
ਮੈਨੂੰ ਹੁਣ ਤੱਕ ਪਤਾ ਨਹੀਂ ਦੁਨੀਆ ਦੀ ਵੈਸੇ ਸਭ ਤੋਂ ਕਹਿੰਦੇ ਵੀ ਮਹਿੰਗੀ ਹਨਾ ਇਹ ਵਾਲੀ ਕੰਟਰੀ ਹਾਂ, ਜਗ੍ਹਾ ਹੈ।
ਹਾਂ, ਜਗ੍ਹਾ ਹੈ ਤੇ ਕੁਛ ਐਵੇਂ ਹੀ ਆ ਵੀ ਆਪਣਾ ਪਰਿਵਾਰ ਨਹੀਂ ਹੈਗਾ ਨਾ, ਪਰਿਵਾਰ ਪਿੱਛੇ ਛੱਡ ਕੇ ਆਏ ਹੋਏ ਆ।
ਹਾਂ, ਬਸ ਅਸੀਂ ਉਹਨਾਂ ਨੂੰ ਮਿਸ ਕਰੀ ਜਾਂਦੇ ਬਾਰ ਬਾਰ ਵੀ ਹਾਏ ਸੋਨੂ ਹੋਰੀ ਹੁੰਦੇ, ਫਤਿਹ ਹੋਰੀ ਹੁੰਦੇ ਹਨਾ, ਤਾਂ ਗੱਲ ਕੁਛ ਹੋਰ ਹੋਣੀ ਸੀ ਨਾ।
ਤੇ ਹਾਂ, ਸਹੀ ਗੱਲ ਆ।
ਹਾਂ, ਫਿਰ ਸਾਰੇ ਫੀਲ ਕਰਦੇ।
ਖਾਲੀ ਖਾਲੀ ਜੇ ਦੋਨੇ ਜਣੇ, ਅਗਰ ਨਵੀਂ ਹੋਣੀ ਵੀ ਹੁੰਦੇ ਹਨਾ, ਜੋਤੀ ਹੋਣੀ ਹੁੰਦੇ ਨਾਲ ਜਾਂ ਦੀਦੀ ਨਾਲ ਹੁੰਦੇ, ਤਾਂ ਫਿਰ ਵੀ ਸ਼ਾਇਦ ਸਾਨੂੰ ਬਹੁਤ ਵਧੀਆ ਲੱਗਣਾ ਸੀਗਾ।
ਹਾਂ ਹਾਂ ਹਾਂ। ਫਿਰ ਵੀ ਪਰ ਇਹ ਜਿੱਦਣ ਦੇ ਆਏ ਇਕੱਲੇ ਕਦੀ ਘੁੰਮੇ ਹੀ ਨਹੀਂ ਹੈਗੇ ਇੱਥੇ ਵੀ, ਤਾਂ ਜਦੋਂ ਦਾ ਵੀ ਆਪਣਾ ਵਿਆਹ ਵੀ ਸਾਰੇ ਇਕੱਠੇ।
ਹਾਂ, ਕਿਉਂਕਿ ਪਰਿਵਾਰਾਂ ਤੋਂ ਉੱਠ ਕੇ ਆ ਕੇ ਉਰੇ ਇਕੱਲੇ ਜਣ ਨੂੰ ਘੁੰਮਣਾ ਬਹੁਤ ਔਖਾ ਲੱਗਦਾ।
ਹਾਂ ਹਾਂ, ਸਹੀ ਗੱਲ ਹੈ।
ਤੇ ਦੇਖਣ ਨੂੰ ਤਾਂ ਬਹੁਤ ਕੁਛ ਹੈ, ਬਟ ਸਾਨੂੰ ਮਤਲਬ ਸਮਝ ਨਹੀਂ ਆ ਰਿਹਾ ਸੀ ਕੀ ਕਰੀਏ ਨਾ ਕੀ ਦੇਖੀਏ।
ਕੀ ਕਰੀਏ, ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਕਿੱਥੇ ਆਪਣਾ ਹੋਟਲ
ਹਾਂ, ਹੋਟਲ ਆਪਣਾ ਅੱਗੇ ਹੈ, ਉਹ ਸਾਹਮਣੇ।
ਹੈ?
ਤੇ ਸਾਹ ਬਹੁਤ ਜ਼ਿਆਦਾ ਚੜ੍ਹਦਾ ਆਪਾਂ ਨੂੰ।
ਕਿਤੇ ਤੁਸੀਂ ਨੀਚੇ ਨਾ ਜਾਓ। ਲੱਤਾਂ ਰਹਿ
ਤੇ ਅਮਨ ਲੱਗੀ ਭੁੱਖ, ਅਮਨ ਕਹਿੰਦੀ ਪਹਿਲਾਂ ਕੁਝ ਖਾ ਲਈਏ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਵੀ ਕੰਮ ਕਰ ਰਹੇ ਨੇ ਉਹ ਕਰਾਂਗੇ। ਮੈਂ ਸੋਚਿਆ ਵੀ ਚਲੋ ਇੱਧਰਲਾ ਥੋੜ੍ਹਾ ਜਿਹਾ ਆਪਾਂ ਦਿਖਾ ਦਈਏ ਪਹਿਲਾਂ, ਉਸ ਤੋਂ ਬਾਅਦ ਆਪਾਂ ਜਾਣਾ ਹੀ ਆ ਰੋਟੀ ਖਾਣ ਵਾਸਤੇ, ਤੇ ਰੋਟੀ ਖਾ ਕੇ ਵਾਪਸ ਆਉਣਾ, ਫਿਰ ਇੱਧਰ ਆਉਣਾ ਪੈਣਾ। ਤਾਂ ਸਾਨੂੰ ਕਿਤੇ ਕਿਤੇ ਇਹ ਲੱਗ ਰਿਹਾ ਵੀ ਸ਼ਾਇਦ ਆਪਾਂ ਹੋਟਲ ਇੰਟਰਲੇਕਨ 'ਚ ਕਿਤੇ ਲੈ ਲੈਂਦੇ ਨਾ।
ਹਾਂ, ਇੱਥੇ ਹੋਟਲ ਲੈ ਕੇ ਅਸੀਂ ਗਲਤੀ ਕਰ
ਹਾਂ, ਤੇ ਜਿਹੜਾ ਮੇਰਾ ਭੈਣ ਭਰਾ ਕੋਈ ਇੱਥੇ ਆਉਂਦਾ ਹੈ ਤਾਂ ਹੋਟਲ ਉਹ ਲਗਜ਼ਮਬਰਗ 'ਚ ਨਾ ਲਵੇ, ਕਿਉਂਕਿ ਆਪਾਂ ਨੂੰ ਖਾਣਾ ਖਾਣ ਲੱਗੇ ਵੀ ਪ੍ਰੋਬਲਮ ਆਉਣੀ ਹੈ।
ਹਾਂ, ਇੱਥੇ ਕੋਈ ਇੰਡੀਅਨ ਰੈਸਟੋਰੈਂਟ ਨਹੀਂ ਹੈਗਾ।
ਹਾਂ, ਸਾਰੇ ਤੁਹਾਨੂੰ ਦੱਸਿਆ, ਚਾਈਨੀਜ਼ ਫੂਡ ਲਾ ਲਓ ਜਾਂ ਸਵਿਸ ਦੇ ਜਿਹੜੇ ਖਾਣੇ ਨੇ ਉਹ ਖਾਣੇ ਨੇ ਇੱਥੇ। ਤੇ ਥੋੜ੍ਹਾ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਮੈਂ। ਤੇ ਘਰ ਬੜੇ ਸੋਹਣੇ ਨੇ, ਐਨ ਰੂਹ ਖਿੜ ਜਾਂਦੀ ਹੈ, ਬਟ ਕੀ ਕਰੀਏ, ਸਾਡਾ ਦਿਲ ਨਹੀਂ ਲੱਗ ਰਿਹਾ ਇੱਥੇ, ਪਤਾ ਨਹੀਂ ਕੀ ਚੱਕਰ ਹੈ, ਕਿਉਂਕਿ ਪਰਿਵਾਰਾਂ ਨੂੰ ਛੱਡ ਕੇ ਆਏ ਹੋਏ ਨਾ।
ਆਹ ਝੰਡਾ ਦਿਖਾ ਦਿਓ ਸਵਿਸ ਦਾ।
ਹਾਂ, ਆਹ ਦੇਖੋ ਸਵਿਸ ਦਾ ਝੰਡਾ, ਨਾਲ ਦੋ ਝੰਡੇ ਹੋਰ ਨੇ, ਪਤਾ ਨਹੀਂ ਕਿਹਦੇ ਨੇ।
ਧੱਕਾ ਪ੍ਰਧਾਨ।
ਤੇ ਅਮਨ ਨੂੰ ਆਪਾਂ ਧੱਕੇ ਨਾਲ ਲਿਆਏ ਨਾਲ। ਮੈਂ ਚੱਲ ਥੋੜ੍ਹਾ ਜਿਹਾ ਲਿਆਉਣੇ ਨਾ, ਕੱਲ੍ਹ ਨੂੰ ਸ਼ਾਇਦ ਆਪਾਂ ਇੱਥੇ ਨਾ ਆਈਏ ਨਾ, ਆਪਾਂ ਉੱਥੇ ਵਾਲਾ ਜਿਹੜੀ ਚੀਜ਼ਾਂ ਦੇਖਣ ਵਾਲੀ ਇੰਟਰਲੇਕਨ ਨੇ।
दिलवाले दुल्हनिया ले जाएंगे।
ਹਾਂ।
ਉਹ ਵਾਲੀ ਲੋਕੇਸ਼ਨ ਦੇਖਣੀ ਹੈ।
ਹਾਂ, ਆਹ ਦੇਖੋ ਕਿੰਨਾ ਲੱਗ ਰਿਹਾ।
ਇਹ ਨੈਚੁਰਲ ਜਿਹੀਆਂ ਚੀਜ਼ਾਂ ਨੇ ਯਾਰ ਇਹ।
ਹਾਂ।
ਇਹ ਕੋਈ ਇੱਥੇ ਬਣਾਇਆ ਨਹੀਂ ਗਿਆ ਹੈ।
ਆਹ ਚੀਜ਼ਾਂ ਆਪਾਂ ਫੋਟੋਆਂ 'ਚ ਦੇਖਦੇ ਹੁੰਦੇ ਸੀਗੇ ਤੇ ਅੱਜ
ਲੈ ਵੀ ਨਹੀਂ ਸਕਦੇ ਆਪਾਂ ਖਾਣ ਵਾਸਤੇ।
ਇੱਥੇ ਆਪਾਂ ਕੁਛ ਨਾ, ਆਪਾਂ ਨੂੰ ਪਤਾ ਨਹੀਂ ਨਾ ਚੀਜ਼ਾਂ ਬਾਰੇ। ਆਪਣੇ ਇੰਡੀਅਨ ਫੂਡ ਜਿਹੜੇ ਵੀ ਹੈਗੇ ਨੇ ਉੱਥੇ, ਤੁਹਾਨੂੰ ਦੱਸਿਆ, ਉਹ ਲੈਟਰਨ ਬਰਨਰ 'ਚ ਹੈ।
ਹੈਗਾ, ਇਹ ਨਹੀਂ ਹੈਗਾ ਕਿ ਨਹੀਂ ਉਹ ਕਰ ਸਕਦੇ, ਬਟ ਇਦਾਂ ਹੈ ਕਿ ਸਭ ਦੇ ਵਿੱਚ ਤੁਹਾਨੂੰ ਪਤਾ ਨਾਨ ਵੈਜ ਹੈ ਇੱਥੇ ਜ਼ਿਆਦਾ, ਵੈਜ ਨਹੀਂ ਹੈਗਾ।
ਜਿਹੜੇ ਆਪਣੇ ਇੰਡੀਅਨ ਫੂਡ ਨੇ ਉਹ ਹੈਗੇ ਨੇ ਕਿੱਥੇ?
ਉਹ ਆਪਣੇ ਹੈਗੇ ਇੰਟਰਲੇਕਨ ਤੇ।
ਹਾਂ, ਤੇ ਇੱਧਰ ਆਪਣੇ ਇੱਕ ਪੰਜਾਬੀ ਵੀਰ ਦਾ ਹੋਟਲ ਵੀ ਹੈ, ਤੇ ਉਹ ਬਾਈ ਜਦ ਅਗਰ ਮਿਲੇ ਉਹ ਬਾਈ ਤਾਂ ਉਹਨੂੰ ਮਿਲ ਕੇ ਜਾਵਾਂਗੇ। ਹਾਂ, ਪੁੱਛ ਕੇ ਜਾਵਾਂਗੇ ਚੰਗੀ ਤਰ੍ਹਾਂ। ਫਿਰ ਜਿੰਨਾ ਕੁ ਉਹਨਾਂ ਨੇ ਮੈਨੂੰ ਦੱਸਿਆ ਉਹ ਜਗ੍ਹਾ ਤੇ ਆਪਾਂ ਜਾ ਆਏ ਸੀਗੇ, ਬਟ ਕੋਈ ਐਡਵੈਂਚਰ ਵਾਲੀ ਕੋਈ ਆਪਾਂ ਨੇ ਉਹ ਨਹੀਂ ਲਈ ਨਾ।
ਨਹੀਂ, ਐਡਵੈਂਚਰ ਕਰਨ ਵਾਲੀ ਉਮਰ ਨਹੀਂ ਰਹੀ ਸਾਡੀ।
ਉਮਰ ਵੀ ਨਹੀਂ ਰਹੀ ਹੈਗੀ ਤੇ ਥੋੜ੍ਹਾ ਡਰ ਵੀ ਲੱਗਦਾ ਇੰਨੀ ਉੱਚਾਈ ਤੇ ਜਾਣਾ ਨਾ।
ਤੇ ਅਮਨ, ਇੱਕ ਚੀਜ਼ ਤੈਨੂੰ ਮੈਂ ਦਿਖਾ ਕੇ ਲੈ ਕੇ ਆਉਣਾ, ਆ ਜਾ।
ਕੀ?
ਉਹ ਪੱਥਰ ਜਿਹੜੇ ਰੱਖੇ ਹੋਏ ਨੇ।
ਹੈਂ?
ਉਹ ਪੱਥਰ ਜਿਹੜੇ ਰੱਖੇ ਹੋਏ ਨੇ।
ਅੱਛਾ।
ਕਿਵੇਂ ਫਿੱਟ ਕੀਤੇ ਹੋਏ ਆ।
ਹਾਂ, ਇਹ ਖਲਾਰਾ ਪਿਆ ਸਾਂਭਦੇ ਸਾਰੇ ਕਿ ਨਹੀਂ?
ਹਾਂ।
ਇਹਦੇ ਖੜੇ ਰਹੋ।
ਤੇ ਆਹ ਦੇਖੋ, ਇਹ ਹੁੰਦੀ ਹੈ ਕਲਾਕਾਰੀ।
ਜੋੜੇ ਹੋਏ ਨੇ ਕਿਸੇ ਚੀਜ਼ ਨਾਲ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਜੋੜੇ ਹੋਏ ਨੇ ਇਹ, ਕਿੰਨੇ ਸੋਹਣੇ ਲੱਗ ਰਹੇ ਨੇ। ਤੇ ਆਹ ਦੇਖੋ, ਆ ਵੀ
ਬੜੇ ਪਿਆਰੇ ਬਣੇ ਨਾ।
ਘੈਂਟ ਨਾ।
ਹਾਂ। ਪਿਆਰ ਲੱਗਦਾ।
ਅਮਨ ਕਹਿੰਦੀ ਮੇਰਾ ਭੂਤ ਉਤਰ ਗਿਆ ਬਾਹਰ ਆਉਣ ਦਾ, ਹਨਾ?
ਹਾਂ।
ਕਿਉਂ?
ਮੈਂ ਵੀ ਲੱਗਦਾ ਆਪਣੇ ਤੋਂ ਬਹੁਤ ਦੂਰ ਆ ਗਏ। ਤੇ ਬਾਕੀ ਜਿਹੜੇ ਵਿਚਾਰੇ ਇੱਥੇ ਕੰਮਾਂ ਕਾਰਾਂ ਲਈ ਆਏ ਆ ਨਾ ਆਪਣੇ, ਤਾਂ ਬੜਾ ਮੁਸ਼ਕਲ ਹੁੰਦਾ ਹੋਣਾ ਉਹਨਾਂ ਨੂੰ ਇੱਥੇ ਸਰਵਾਈਵ ਕਰਨਾ, ਹਨਾ।
ਅੱਛਾ। ਇਹ ਹੈਗਾ ਅਮਨ, ਜਿਹੜਾ ਸਵਿਟਜ਼ਰਲੈਂਡ ਹੈ ਨਾ।
ਅਸਲ 'ਚ ਇਹ ਸਾਡੀ ਕਮਿਊਨਿਟੀ ਲਈ ਨਹੀਂ ਬਣਿਆ ਹੋਇਆ ਮੈਨੂੰ ਲੱਗਦਾ, ਪੰਜਾਬੀਆਂ ਲਈ, ਹਨਾ, ਖਾਸ ਕਰਕੇ। ਹਾਂ, ਆਪਾਂ ਬਸ ਇਹ ਹੈ ਕਿ ਜਿਹਦੇ ਕੋਲ ਵੀ ਵਧੀਆ ਇਨਕਮ ਸੋਰਸ ਹੈਗਾ, ਤੁਸੀਂ ਆ ਕੇ ਘੁੰਮ ਸਕਦੇ, ਦੇਖ ਸਕਦੇ ਹੋ ਆ ਕੇ ਨਾ। ਤੇ ਬਟ ਅਗਰ ਉਸ ਤੋਂ ਪਹਿਲਾਂ ਤੁਸੀਂ ਕਿਤੇ ਸ਼ਿਮਲੇ ਮਨਾਲੀ ਆ ਦੇਖਿਆ ਹੋਇਆ ਸਾਰਾ ਕੁਝ ਪਹਾੜ ਪਹੂੜ, ਫਿਰ ਮੈਂ ਕਹਿੰਦੀ ਐਡਾ ਰਿਸਕ ਨਾ ਲਿਓ ਇੱਥੇ ਆਉਣ ਦਾ।
ਅਮਨ, ਤੂੰ ਤਾਂ ਖੋਤਾ ਖੂਹ 'ਚ ਹੀ ਪਾਤਾ ਯਾਰ।
ਹਾਂ।
ਹੈਂ?
ਹੋਰ।
ਅਮਨ ਨੂੰ ਇਹ ਚੀਜ਼ ਵਧੀਆ ਨਹੀਂ ਲੱਗੀ ਕਿ ਦੱਸੋ।
ਪਤਾ ਹੋਵੇ ਜਿੱਥੇ ਕੁਛ ਆਪਣਾ ਵੀ ਹੋਵੇ ਯਾਰ, ਆਪਣਾਪਨ ਫੀਲ ਹੋਵੇ, ਉੱਥੇ ਆਉਣ 'ਚ ਫਾਇਦਾ। ਇਹ ਪੀਸਫੁਲ ਜਿਹੀ ਜਗ੍ਹਾ ਇਹਨਾਂ ਵਾਸਤੇ ਬਣੀ ਹੋਈ ਇਹ, ਕਿ ਨਹੀਂ?
ਆਪਣੇ ਇੰਡੀਅਨਸ ਵਾਸਤੇ ਜਾਂ ਪੰਜਾਬੀਆਂ ਵਾਸਤੇ ਨਹੀਂ ਬਣੀ ਹੋਈ ਹੈ।
ਮਤਲਬ ਕਿ ਮੈਨੂੰ ਨਹੀਂ ਲੱਗਦਾ ਕਿ ਆਪਣੇ ਜਿਹੜੇ ਆਪਣੇ ਪੰਜਾਬੀ ਉਹਨਾਂ ਵਾਸਤੇ ਕੁਛ ਵੀ ਇੰਡੀਆ ਦੇ ਵਿੱਚੋਂ ਕੋਈ ਵੀ ਆ ਸਕਦਾ, ਹਨਾ।
ਤੇ ਲਓ ਜੀ, ਥੋੜੀ ਰੈਸਟ ਕਰਕੇ ਆਪਾਂ ਹੁਣ ਚੱਲੇ ਆ ਇੰਟਰਲੇਕਨ ਵੈਸਟ ਦੇ ਵਿੱਚ, ਕਿਉਂਕਿ
ਲਓ ਜੀ, ਕਾਰਡ ਖੁੱਲ੍ਹ ਲਿਆਂਦਾ।
ਸਾਨੂੰ ਇੱਥੇ ਨਾ ਇੰਡੀਅਨ ਫੂਡ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਨਹੀਂ ਹੈਗਾ। ਇਸ ਕਰਕੇ ਨਾ ਸਾਨੂੰ ਪਤਾ ਨਹੀਂ ਸੀਗਾ ਵੀ ਇੱਥੇ ਇੰਡੀਅਨ ਫੂਡ ਨਹੀਂ ਮਿਲਦਾ, ਇਸ ਕਰਕੇ
ਅਸਲ 'ਚ ਸਾਡੀ ਹੋਟਲ ਬੁਕਿੰਗ ਇੱਥੇ ਗਲਤ ਹੋ ਗਈ, ਰੋਂਗ ਹੋ ਗਈ।
ਹਾਂ, ਗਲਤ ਹੋ ਗਈ। ਵੱਡੇ ਬ੍ਰਦਰ ਨੂੰ ਵੀ ਨਹੀਂ ਪਤਾ ਸੀ ਕਿਉਂਕਿ ਉਹਨਾਂ ਨੇ ਹੋਟਲ ਬੁਕਿੰਗ ਉਹਨਾਂ ਨੇ ਕਰਵਾਈ ਸੀਗੀ। ਤੇ ਵਾਹ ਪਏ ਤੋਂ ਜਾਂ ਰਾਹ ਪਏ ਤੋਂ ਪਤਾ ਲੱਗਦਾ ਨਾ।
ਚਲੋ ਹੱਥ ਨਾ ਮਾਰੋ, ਕੋਈ ਗੱਲ ਨਹੀਂ। ਹਾਂ।
ਤੇ ਅਸੀਂ ਹੁਣ ਚੱਲੇ ਹਾਂ ਬਾਈ ਟ੍ਰੇਨ ਇੰਟਰਲੇਕਨ। ਤੇ ਉਹਨਾਂ ਨੇ ਸਾਨੂੰ ਪੁੱਛਿਆ ਸੀਗਾ ਕਿ ਤੁਸੀਂ ਨੇ ਮਤਲਬ ਅਪ ਡਾਊਨ ਦੀ ਟਿਕਟ ਲੈਣੀ ਹੈ ਕਿ ਸਿੰਗਲ ਟਿਕਟ ਲੈਣੀ ਹੈ।
ਇੱਧਰ ਹੋ ਜਾ।
ਸਾਨੂੰ ਐ ਸੀਗਾ ਵੀ ਸ਼ਾਇਦ ਸਾਨੂੰ ਨਾ ਜਾਣਾ ਪਵੇ ਇੰਟਰਲੇਕਨ, ਆਪਾਂ ਕੱਲ੍ਹ ਨੂੰ ਚੱਲਾਂਗੇ ਨਾ, ਤਾਂ ਸਾਨੂੰ ਹੁਣ ਜਾਣਾ ਪੈ ਰਿਹਾ ਵਾਪਸ ਉੱਥੇ ਇੰਟਰਲੇਕਨ।
ਅਸਲ ਸਾਡਾ ਇੱਥੇ ਜੀ ਨਹੀਂ ਲੱਗਿਆ ਹੈਗਾ ਬਿਲਕੁਲ ਵੀ।
ਅਮਨ ਬਾਰ-ਬਾਰ ਇਹੀ ਗੱਲਾਂ ਮੈਨੂੰ ਕਿ ਮੇਰਾ ਦਿਲ ਨਹੀਂ ਲੱਗਿਆ, ਮੇਰਾ ਦਿਲ ਨਹੀਂ ਲੱਗਿਆ।
ਵੀ ਕੀ ਦਿਖਾਉਣਾ ਹੁਣ?
ਆ ਜਾਓ, ਥੱਲੇ ਚੱਲਦੇ ਆਪਾਂ ਰੇਲਵੇ ਸਟੇਸ਼ਨ।
ਅੱਛਾ, ਇੱਧਰ ਹੀ ਜਾਣਾ ਹੈ।
ਹਾਂ,
ਹਾਂ।
ਜੇ ਤੇਰੇ ਪਾਪਾ ਉਰੇ ਆ ਜਾਂਦੇ ਤੇ ਫਿਰ ਉਹ ਕੀ ਕਹਿੰਦੇ ਉਰੇ ਆ ਕੇ?
ਡੈਡੀ।
ਹਾਂ।
ਡੈਡੀ ਨਾ
ਕੱਖ ਨਹੀਂ ਇੱਥੇ ਹੁਣ ਕੁਝ ਵੀ।
ਸਵਾਹ ਜੇ ਸਿਰ ਤੇ ਵੈਸੇ ਕੀ ਕਹਿਣਾ, ਅੱਗ ਤੇ ਸੁਆਹ। ਇੱਥੇ ਆ ਸਾਰੇ ਚੁੰਨੀਆਂ ਅੱਖਾਂ ਵਾਲੇ ਫਿਰਦੇ, ਮਰ ਜਾਣਿਆਂ ਨੂੰ ਨਾ ਕੁਝ ਦਿਖੇ ਨਾ ਕਰੇ ਇਹਨਾਂ ਨੂੰ। ਐ ਮਰ ਜਾਣੇ, ਅੱਖਾਂ ਬੰਦ ਕਰ ਕਰ ਫੋਟੋਆਂ ਖਿੱਚੀ ਜਾਂਦੇ, ਖਿੱਚੀ ਜਾਂਦੇ।
ਹਾਂ
ਜੈ ਬੜਾਂ ਦੇ ਜਿਹੜੇ ਪਤੀਲੇ ਜਿੱਡੇ ਇਹਨਾਂ ਦੇ ਮੂੰਹ ਨੇ।
ਹਾਂ। ਹੂੰ।
ਦੇਖੋ, ਉਧਰ ਤਾਂ ਨੀ ਚੜਨਾ ਆਪਾਂ?
ਨਹੀਂ।
ਉਧਰ ਚੜਨਾ ਮੈਨੂੰ ਲੱਗਦਾ। ਆਪਾਂ ਇੰਟਰਲੇਕਨ ਜਾਣਾ ਨਾ।
ਹੂੰ।
ਨਾ ਨੂੰ ਸਾਰੇ ਯਾਦ ਹੋ ਗਏ 2-4 ਘੰਟਿਆਂ 'ਚ।
ਹਾਂ।
ਪਰ ਇੱਥੇ ਜਿੰਨੇ ਵੀ ਜਿਹੜੀ ਜਗ੍ਹਾ ਤੇ ਅਸੀਂ ਬੈਠੇ ਆ ਨਾ, ਮਤਲਬ ਕਿ ਜਿੱਥੇ ਆਪਾਂ ਹੋਟਲ ਬੁਕਿੰਗ ਕਰ ਲਈ, ਉਹਦੇ ਸਾਰੇ ਆ ਚਾਈਨੀਜ਼, ਤੇ ਫਿਰ ਖਾਣਾ ਵੀ ਇਹਨਾਂ ਦੇ ਅਕੋਰਡਿੰਗ ਹੀ ਇੱਥੇ, ਤੇ ਉਸ ਹਿਸਾਬ ਨਾਲ ਹੁਣ ਇੱਥੇ ਰਾਤ ਕੱਟਣੀ ਮੁਸ਼ਕਲ ਹੀ ਆਪਾਂ ਨੂੰ, ਹਨਾ ਕੁੰਦਨ?
ਹੂੰ। ਤੇ ਰਾਤ ਰੁਕਾਂਗੇ, ਸਵੇਰੇ ਮਾਰਨਿੰਗ ਆਪਾਂ ਇੰਟਰਲੇਕਨ ਦੇ ਜਿਹੜੇ ਪਿੰਡ ਨੇ ਉਹਨੂੰ ਐਕਸਪਲੋਰ ਕਰਾਂਗੇ ਜਾਂ ਕੋਈ ਵੀ ਆਪਣੇ ਦੇਖਣ ਵਾਲੀ ਚੀਜ਼ ਹੈ ਨਾ।
ਦੇਖਾਂਗੇ ਜੋ ਵੀ ਵਧੀਆ ਲੱਗਿਆ ਆਪਣਾ, ਜਿੱਥੇ ਆਪਣਾ ਮਨ ਲੱਗਦਾ ਹੈ ਵੀ ਇੱਥੇ ਜਾਣਾ, ਬਸ ਉੱਥੇ ਜਾਵਾਂਗੇ।
ਹਾਂ, ਤੇ
ਬਿਨਾਂ ਮਤਲਬ ਤੋਂ ਨਹੀਂ ਆਪਾਂ ਨੇ ਫਿਰਨਾ ਫਾਲਤੂ।
ਬਾਕੀ ਇੱਕ ਜਗ੍ਹਾ ਹੋਰ ਹੈ, ਉਹ ਵੀ ਦੇਖਾਂਗੇ, ਅਗਰ ਆਪਾਂ ਨੂੰ ਮਿਲੀ ਤਾਂ ਉੱਥੇ ਵੀ ਜਾ ਕੇ।
ਹਾਂ, ਡੀਡੀਐਲ ਜਿੱਥੇ ਆਪਣੀ ਸ਼ੂਟ ਹੋਈ ਸੀ।
ਹੂੰ।
ਆਪਣੀ ਤਾਂ ਕਿਹੜੀ, ਆਪਣਾ ਜਿਹੜਾ ਮਾਮੇ ਦਾ ਮੁੰਡੇ, ਆਪਣਾ ਜਿਹੜਾ ਮਾਮੇ ਦਾ ਮੁੰਡਾ ਚ।
ਆਪਣੇ ਇੰਡੀਆ ਦੀ, ਆਪਣੀ ਇੰਡੀਆ ਦੀ ਬਾਲੀਵੁੱਡ ਫਿਲਮ ਜਿੱਥੇ ਸ਼ੂਟ ਹੋਈ ਸੀ, ਉੱਥੇ ਦੇਖਾਂਗੇ, ਅਗਰ ਟਾਈਮ ਲੱਗਿਆ ਤਾਂ ਜਾ ਕੇ ਆਵਾਂਗੇ।
ਹਾਂ,
ਔਰ ਉਸ ਤੋਂ ਬਾਅਦ ਸਾਡੀ ਰਾਤ ਦੀ ਨਾ ਟ੍ਰੇਨ ਹੈ, ਰਾਤ ਨੂੰ ਅਸੀਂ ਜਾਣਾ ਇੱਥੋਂ ਸਵਿਸ, ਸੌਰੀ ਸਵਿਸ ਨਹੀਂ, ਜ਼ੂਰਿਕ।
1:30 ਵਜੇ ਦੀ। ਜ਼ੂਰਿਕ ਲਈ।
ਹਾਂ, ਜ਼ੂਰਿਕ ਵਾਸਤੇ ਆਪਾਂ ਨਿਕਲਣਾ ਹੈ ਰਾਤ ਨੂੰ 1 ਵਜੇ ਤੇ ਸਾਡੀ 10 ਵਜੇ ਫਲਾਈਟ ਹੈ ਮਾਰਨਿੰਗ ਦੇ। ਤਾਂ 2-3 ਘੰਟੇ ਦਾ ਸਫ਼ਰ ਹੈ, ਉਹ ਸਫ਼ਰ ਵੀ ਅਸੀਂ ਨੇ ਪੂਰਾ ਕਰਨਾ ਆਪਣਾ। ਇਸ ਕਰਕੇ ਸਾਨੂੰ
ਸੌਣਾ ਜ਼ਰੂਰੀ ਮੈਨੂੰ ਤਾਂ ਪਹਿਲਾਂ।
ਮੈਨੂੰ ਤਾਂ ਲੱਗਦਾ ਵੀ ਰਾਤ ਨੂੰ ਆਪਾਂ ਸੋਇਆ ਨਹੀਂ ਜਾਣਾ ਟ੍ਰੇਨ 'ਤੇ, ਜਿਹੜਾ ਸੋਵਾਂਗੇ ਸੋਵਾਂਗੇ ਉਹੀ।
ਨਹੀਂ, ਅੱਜ ਹੀ ਮੈਂ ਤਾਂ ਪੂਰੀ ਅੱਜ ਨੀਂਦ ਪੂਰੀ ਕਰਨੀ, ਸਵੇਰੇ ਦੁਪਹਿਰ ਤੱਕ ਉੱਠਣਾ ਹੀ ਨਹੀਂ ਹੈਗਾ ਆਪਾਂ ਨੇ। ਉਹਦੀ ਉੱਠਣਾ ਵਾ ਜਦੋਂ ਰੋਟੀ ਦੀ ਭੁੱਖ ਲੱਗੀ, ਖਾ ਕੇ ਜਾਓ। ਪਰ ਕਿੱਥੇ?
ਕਿੱਥੇ ਸੋਣਾ ਹੈ?
ਇੱਥੇ ਸਵੇਰੇ
ਤੇ ਦੁਪਹਿਰੇ ਆਪਾਂ ਨੇ ਉੱਧਰ ਜਾਣਾ ਨਹੀਂਗਾ ਇੰਟਰਲੇਕਨ ਮਾਰਨਿੰਗ? ਹੂੰ।
ਦੇਖਾਂਗੇ।
ਅਮਨ ਤਾਂ ਐਂ ਪਿਆ ਕਿ ਜਿਵੇਂ।
ਇਹਨਾਂ ਚੀਨੀਆਂ ਦੇ ਭੋਗ ਤੇ ਆਈ ਹੁੰਨੀ ਆ।
ਲਓ ਜੀ, ਆਪਣੀ ਟ੍ਰੇਨ ਆ ਗਈ। ਇੱਥੇ ਬਹਿ ਕੇ ਆਪਾਂ ਜਾਵਾਂਗੇ ਇੰਟਰਲੇਕਨ ਓਸਟ ਤੇ ਉੱਥੋਂ ਬਾਅਦ ਆਪਾਂ ਜਾਵਾਂਗੇ ਇੰਟਰਲੇਕਨ ਵੈਸਟ। ਬੰਦਾ ਨਾ ਧਿਆਨ ਪੁੱਠੇ ਪਾਸੇ ਜਾਂਦਾ ਹੈ। ਇੱਥੇ ਲਿਖਿਆ ਇੱਕਦਮ ਕੜਕ ਚੱਡੀ ਫਾੜ ਚਾਏ।
ਮੈਂ ਕਹਿੰਦਾ, एक प्लेट राजमा चावल की कीमत तुम क्या जानो रे रेशम रमेश बाबू।
ਹਾਂ ਹਾਂ।
ਉਹਦੀ ਇੱਕ ਹੀ ਔਰ ਉਹਦੀ ਉਹ ਹੈਗੀ, ਉਹ ਇਧਰ ਇਹਨਾਂ ਨੇ ਜਿਹੜੀ ਹੋਣੀ ਸਵਿਸ ਦੀ ਜਿਹੜੀ ਕਰੰਸੀ ਉਹਦੀ।
ਹੂੰ। ਹਾਂ, ਬਹੁਤ ਮਹਿੰਗੀ ਹੈ।
ਮਹਿੰਗੀ ਆ।
ਮਤਲਬ 2000, 2100 ਰੁਪਏ ਦੀ ਹੋ ਗਈ, 21-2200 ਰੁਪਏ ਦੀ ਪਲੇਟ।
ਹੂੰ ਹੂੰ ਇਹ ਕੀ ਡਰਿੰਕ ਡਰੁੰਕ ਦਾ ਇੱਧਰ ਲਿਖਿਆ ਹੋਇਆ, ਸ਼ਰਮਾ ਜੀ ਕੇ ਸਪੈਸ਼ਲ ਸਮੋਸੇ ਖਾਤੇ ਖਾਤੇ।
5 ਰੁਪਏ 90 ਪੈਸੇ ਦੀ ਚਾਹ ਹੈ ਕੜਕ, ਠੀਕ ਹੈ।
ਕਿਆ ਹੋ ਗਿਆ? ਚਾਹ ਤਾਂ ਪੀਣੀ ਨਹੀਂ।
ਤੇ ਸਮੋਸਾ ਹੈਗਾ 10 11 ਯੂਰੋ ਦਾ ਆ, 11।
Vegetarian yellow dal, shahi paneer and with rice. ਤੇ grill naan, butter naan and papadum, then drink mango lassi.
ਆਹ ਚੀਜ਼ਾਂ ਨੇ ਜੇ ਤੁਸੀਂ ਖਾਣੀਆਂ ਨੇ ਇੱਥੋਂ ਤਾਂ ਆਹ
ਕੀ ਕਰੀਏ, ਕਿਤੇ ਹੋਰ ਟਰਾਈ ਕਰੀਏ, ਕਿੱਦਾਂ ਕਰੀਏ?
ਰੇਟ ਤੁਹਾਨੂੰ ਮਿਲਣਗੇ ਇੱਥੇ।
ਜਾਂ ਫਿਰ ਇੱਥੇ ਖਾ ਲੈਣਾ, ਕਿਉਂ ਫਿਰਦੇ ਆ ਕਿਤੇ ਹੋਰ?
ਇਹ ਹੈਗਾ ਇੰਡੀਅਨ ਫੂਡ ਤੇ ਇੱਧਰ ਭਾਰਤ ਦਾ ਝੰਡਾ ਲੱਗਿਆ ਹੋਇਆ। ਚਲੋ ਆ ਜਾਓ।
ਕਿਤੇ ਹੋਰ ਟਰਾਈ ਕਰੀਏ। ਉਹ ਲੱਗਾ ਹੋਇਆ ਝੰਡਾ ਆਪਣਾ, ਕਿੱਥੇ ਲੱਗਿਆ ਹੋਇਆ?
ਤੇ ਲਓ ਜੀ, ਸਾਨੂੰ ਬੜੀ ਮੁਸ਼ਕਿਲ ਨਾਲ ਇੱਕ ਇੰਡੀਅਨ ਫੂਡ ਸ਼ਾਪ ਮਿਲੀ ਹੈ ਤੇ ਮਿਲੇ ਵੀ ਪੰਜਾਬੀ ਬੰਦੇ ਨਾ। ਚਲੋ ਆਪਾਂ ਜਾ ਕੇ ਦੇਖਦੇ ਹਾਂ ਤੇ ਲੈਂਦੇ ਹਾਂ ਕੁਛ।
ਮੇਰੀ ਜਾਨ 'ਚ ਜਾਨ ਪਈ ਹੈ।
ਹਾਂ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਬੜੀ ਮੁਸ਼ਕਿਲ ਨਾਲ ਸਾਨੂੰ ਆਹ ਸਪੋਟ ਮਿਲਿਆ ਤੁਹਾਡਾ ਰੈਸਟੋਰੈਂਟ।
ਔਰ ਮੇਨ ਗੱਲ ਤਾਂ ਇਹ ਹੈ ਕਿ ਤੁਸੀਂ ਪੱਗ ਵਾਲੇ ਮਿਲੇ ਹੋ। ਹਾਂਜੀ।
ਤੇ ਭਾਜੀ, ਰੋਟੀ ਖਾਣੀ ਸੀਗੀ ਆਪਾਂ, ਕੀ ਕੁਛ ਹੈਗਾ? ਓਕੇ।
ਪਹਿਲਾਂ ਪਾਣੀ ਕੁਛ ਦੇ ਦਿਓ। ਹਾਂਜੀ।
ਸਾਹ ਚ ਸਾਹ ਆਇਆ ਬੰਦੇ ਨੂੰ।
ਹੋ ਸ਼ੁਕਰ ਹੈ ਐ ਲੱਗਿਆ ਲੱਗ ਗਿਆ ਕਿ ਹੁਣ ਵੀ ਆਪਣੀ ਸੇਫਟੀ ਹੋਵੇ, ਹਨਾ।
ਹਾਂ,
Naan, garlic naan.
ਫਿਰ ਉਹ ਚੱਕ ਲਿਆ ਮੈਨੂੰ, ਫਿਰ ਆਪਾਂ ਚੈੱਕ ਕਰੀਏ ਕੀ ਖਾਣਾ ਹੈ।
ਮੈਂ
ਆ ਲੈ ਕੇ ਆ ਗਏ ਭਾਜੀ। ਭਾਜੀ, ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ, ਸਾਡੇ ਤਾਂ ਜਾਨ 'ਚ ਜਾਨ ਪੈ ਗਈ।
ਉਹ ਮੇਰਾ ਜਾਨ 'ਚ ਜਾਨ ਪੈ ਗਈ, ਨਹੀਂ ਤਾਂ ਮੈਂ ਸੋਚ ਰਿਹਾ ਸੀ ਕਿ ਅੱਜ ਰਾਤ ਹੀ ਵਾਪਸ ਜਾਣਾ। ਆਓ।
ਆਇਆ ਕੁਝ ਪਸੰਦ?
ਪਸੰਦ ਤਾਂ ਆਜੂਗਾ, ਹੁਣ ਤੇ ਨਹੀਂ ਮਰਦੇ ਭੁੱਖੇ।